Bathinda ਵਿੱਚ ਇੱਕ ਮਹਿਲਾ ਸਵਾਰੀ ਤੇ ਬਿਨਾਂ ਵਜ੍ਹਾ ਸਰਕਾਰੀ ਬੱਸ ਦੇ ਕੰਡਕਟਰ ਨਾਲ ਉਲਝਣ ਦੇ ਇਲਜ਼ਾਮ ਲੱਗੇ ਨੇ, ਜਿਸ ਤੋਂ ਬਾਅਦ ਪੁਲਿਸ ਨੇ ਕੰਡਕਟਰ ਦੇ ਬਿਆਨਾਂ ਦੇ ਆਧਾਰ ਤੇ ਉਕਤ ਮਹਿਲਾ ਤੇ ਉਸਦੇ ਪੁਲਿਸ ਮੁਲਾਜ਼ਮ ਪੁੱਤਰ ਤੇ ਮਾਮਲਾ ਦਰਜ ਕਰ ਲਿਆ ਹੈ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਲਜ਼ਾਮ ਨੇ ਕਿ ਮਹਿਲਾ ਆਪਣੇ ਪੁੱਤ ਦੇ ਪੁਲਿਸ ਵਿੱਚ ਹੋਣ ਦੀ ਧੌਂਸ ਵਿਖਾ ਰਹੀ ਸੀ ਤੇ ਆਧਾਰਹੀਣ ਗੱਲ ਕਾਰਨ ਕੰਡਕਟਰ ਨਾਲ ਲੜਨ ਲੱਗੀ, ਜਿਸ ਤੋਂ ਬਾਅਦ ਦੂਜੀਆਂ ਸਵਾਰੀਆਂ ਵੀ ਕੰਡਕਟਰ ਦੇ ਹੱਕ ਵਿੱਚ ਉਤਰ ਆਈਆਂ। ਘਟਨਾ 13 ਜੂਨ ਦੀ ਦੱਸੀ ਜਾ ਰਹੀ ਹੈ ਤੇ ਪੁਲਿਸ ਨੇ ਕੰਡਕਟਰ ਗੁਰਜੰਟ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਉਕਤ ਮਹਿਲਾ ਤੇ ਉਸਦੇ ਪੁਲਿਸ ਮੁਲਾਜ਼ਮ ਪੁੱਤਰ ਤੇ ਮਾਮਲਾ ਦਰਜ ਕਰ ਲਿਆ ਹੈ।
ਇਹ 13 ਤਰੀਕ ਦੀ ਇੱਕ ਇਨਸੀਡੈਂਟ ਸੀਗਾ, ਜਿਹਦੇ ਵਿੱਚ Punjab ਰੋਡਵੇਜ਼ ਦੇ ਕੰਡਕਟਰ ਦੀ ਤੇ ਇੱਕ ਲੇਡੀ ਦੀ ਆਪਸ ਦੇ ਵਿੱਚ ਬਹਿਸ ਹੋ ਗਈ ਸੀਗੀ। ਉਸ ਸੰਬੰਧ ਦੇ ਵਿੱਚ ਕੱਲ ਕੰਡਕਟਰ ਦੀ ਸਟੇਟਮੈਂਟ ਰਿਕਾਰਡ ਕਰਕੇ FIR number 69 ਥਾਣਾ ਨਹਿਆਂਵਾਲ ਦਰਜ ਰਜਿਸਟਰ ਕੀਤੀ ਗਈ ਹੈ ਤੇ ਮੁਕੱਦਮਾ ਦਰਜ ਕਰਕੇ ਇਹਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਇਹ ਕਿਹਦੇ ਕਿਹਦੇ ਖਿਲਾਫ ਕੀਤਾ?
ਇੱਕ ਲੇਡੀ ਹੈ, ਉਹਦਾ ਇੱਕ ਲੜਕਾ ਹੈ, ਦੋਨਾਂ ਤੇ ਮੁਕੱਦਮਾ ਦਰਜ ਹੋਇਆ।
ਪੁਲਿਸ ਮੁਲਾਜ਼ਮ ਕੀ ਹੈਗਾ ਉਹਦਾ ਲੜਕਾ ਜੀ?
ਜਿਹੜਾ ਲੜਕਾ ਉਹ ਪੁਲਿਸ ਦੇ ਜੌਬ ਕਰਦਾ।
ਉਹਦਾ ਕੀ ਰੋਲ ਸੀ, ਕੀ ਕਾਰਨ ਹੈਗਾ?
ਦੇਖੋ, ਇਹ ਤਾਂ ਜਿਹੜੇ ਕੰਡਕਟਰ ਨੇ ਇੱਕ ਬਿਆਨ ਦਰਜ ਕਰਾਇਆ, ਉਹਦੇ ਤੇ ਇੱਕ ਮੁਕੱਦਮਾ ਦਰਜ ਹੋਇਆ ਹੈ। ਅੱਗੇ ਉਹਦਾ ਰੋਲ ਕੀ ਸੀਗਾ, ਕੀ ਇਨਸੀਡੈਂਟ ਦੇ ਵਿੱਚ ਅੱਗੇ ਜੋ ਵੀ ਫੈਕਟਸ ਆਉਣਗੇ, ਉਹ ਇਨਵੈਸਟੀਗੇਸ਼ਨ ਦੇ ਵਿੱਚ ਹੈ। ਜੋ ਵੀ ਔਨ ਫਾਈਲ ਫੈਕਟਸ ਆਉਣਗੇ, ਉਸ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਵੇਗੀ।
ਇੰਨੇ ਕੱਲੀ ਨੇ ਹੈਰਾਨ ਕਰਤਾ।
ਹੋਰ ਦੱਸੋ ਮਾਤਾ, ਗਲਤੀ ਕਿਹਦੀ ਹੈ?
ਸੋਟ ਤਾਂ ਪਤਾ ਹੈ ਨਹੀਂ ਗਲਤੀ।
ਹਾਂ।
ਥੋੜ ਤਾਂ ਹੈ ਨਹੀਂ, ਮੈਂ ਤਾਂ ਕਹਿ ਜੱਜ ਕੇ ਕਹਿ ਵੀ ਸਹੀ ਨਹੀਂ ਆਪਦੇ ਜਵਾਕ ਤੁਸੀਂ ਐ।
ਹਾਂ, ਤੁਸੀਂ ਦੱਸੋ ਵੀ ਕਨੈਕਟਰ ਨੂੰ ਕਿੰਨੀਆਂ ਗਾਲਾਂ ਮਾੜਾ ਬੋਲੀ ਜਾਂਦਾ।
ਨਹੀਂ, ਮੇਰੀ ਗੱਲ, ਆਪਦੇ ਜਵਾਕ ਤੁਸੀਂ ਐ, ਤੁਸੀਂ ਬਗਾਨੇ ਐ।
ਉੱਥੇ ਜੀ ਪੁੱਤ, ਗਲਤੀ ਉੱਥੇ ਸੀ।
ਇਹ ਬੱਸਾਂ ਬੰਦ ਹੋਣਗੀਆਂ ਨਾ ਤਾਂ ਕਹਿੰਦੇ ਨੇ ਗਲਤੀ ਹੈ।
ਭਾਈ, ਗਲਤੀ ਬੁੜੀ ਦੀ ਆ, ਕਨੈਕਟਰ ਦੀ ਕੋਈ ਗਲਤੀ ਨਹੀਂ ਹੈਗੀ। ਵਿਚਾਰੇ ਅੰਮ੍ਰਿਤਸਰ ਤੋਂ ਲਿਆਏ, ਉਦੋਂ ਗਲਤ ਨਹੀਂ ਹੋਏ ਹੈ।
ਆਪਦੇ ਜਵਾਕ ਹੈ, ਆਪਦੇ ਜਵਾਕ ਹੈ, ਬਗਾਨੇ ਐ।
ਹੁਣ ਇਹ ਵੀ ਬੰਦੇ ਆ ਕਿਸੇ ਦੇ, ਇਹ ਵੀ ਬੰਦੇ ਆ।
ਉਹੀ ਤਾਂ ਗੱਲ ਹੈ ਵੀ ਮਾਵਾਂ ਵਰਗੇ ਤੈਨੂੰ ਕੋਈ ਮਾੜਾ ਚੰਗਾ ਬੋਲੇ ਕੀ ਮਿਲੂਗਾ?
ਉਹ ਤਾਂ ਫਰੀ ਉਹਨਾਂ ਤੇ ਚੜਦੀਆਂ ਗਈਆਂ ਇਹ।
ਆਪਦੇ ਜਵਾਕ ਹੈ, ਆਪਕੇ ਬਗਾਨੇ ਐ।
ਧਿਆਨ ਨਾਲ ਜਾਓ, ਧਿਆਨ।
ਕੋਈ ਨਾ ਪੁੱਤ, ਕੋਈ ਨਾ, ਤੁਹਾਡੇ ਮਗਰ ਫਿਰ ਲੰਬਰ ਦੇ ਦੋ, ਤੁਹਾਡੇ ਮਗਰ ਆਵਾਂਗੇ ਨਾ।
ਨਹੀਂ ਨਹੀਂ, ਕੋਈ ਨਹੀਂ ਬੇਬੇ, ਨੰਬਰ ਲੈਣਾ ਤੁਹਾਡਾ।
ਤੂੰ ਐ ਕਰੀ, ਅਸੀਂ ਖੋਖਰ ਕਲਾਂ ਦੀ ਬੁੜੀ ਆ ਮੈਂ, ਤੇ ਮੇਰੇ ਕੋਲ ਮੋਬਾਈਲ ਡਿੱਗ ਪਿਆ ਤੇ ਮੈਨੂੰ ਨੰਬਰ ਦੇ, ਮੈਂ ਜੂਨੀਅਰ ਵਾਲੇ ਬੰਦੇ ਇਕੱਠੇ ਕਰਕੇ ਲਿਆ।
ਹਾਂ ਹਾਂ। ਨਹੀਂ ਬੀਬੀ, ਦੱਸੋ ਹੁਣ ਇੰਨੀ ਸਵਾਰੀ ਪਰੇਸ਼ਾਨ ਹੋਈ ਇੱਕ ਜਨਾਨੀ ਪਿੱਛੇ, ਦੱਸੋ ਹੈ। ਆ ਮੈਨੂੰ ਫੜਾ ਦਿਓ।
ਵੀਰੇ, ਅਸੀਂ ਤਾਂ ਜੀਰੇ ਤੋਂ ਚੜ੍ਹ ਕੇ ਆਏ, ਮੁੰਡਿਆਂ ਦਾ ਤਾਂ ਕੋਈ ਕਸੂਰ ਨਹੀਂ ਹੈਗਾ। ਇਹ ਤਾਂ ਜਾਣ ਕੇ ਗਾਲਾਂ ਬਹੁਤ ਕੱਢੀਆਂ ਇਸ ਬੀਬੀ ਨੇ।
ਗੰਦੀਆਂ ਗਾਲਾਂ ਕੱਢੀਆਂ ਬੱਸ ਦੇ ਵਿੱਚ।
ਹਾਂ, ਗੰਦੀਆਂ ਗਾਲਾਂ ਕੱਢੀਆਂ, ਭੈਣਾਂ ਧੀ ਇੱਕ ਨਹੀਂ ਛੱਡੀ ਇਹਦੀ।
ਦੱਸੋ ਵੀ ਇਹਦਾ ਕੋਈ ਮੰਨ ਲਓ ਕੀ ਇਹਦੇ ਨਾਲ ਦੁਸ਼ਮਣੀ ਸੀ?
ਹਾਂਜੀ।